ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਹ ਬੇਨਤੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਹੈ। ਤਕਰੀਬਨ 45 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਤੇ ਬੈਠਿਆਂ ਨੂੰ, ਪਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਸੋ ਡੱਲੇਵਾਲ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ, ਪਰ ਮਾਨਸਿਕ ਤੌਰ ਤੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਾਉਣ ਦੇ ਲਈ ਅਤੇ ਹੋਰ ਸਾਰੀਆਂ ਕਿਸਾਨੀ ਮੰਗਾਂ ਮਨਾਉਣ ਦੇ ਲਈ ਉਹ ਮਰਨ ਵਰਤ ਤੇ ਬੈਠੇ ਨੇ। ਸੋ ਦੋਨੋਂ ਫੋਰਮਾਂ ਦੇ ਵਿੱਚੋਂ ਕਾਲ ਆਈ ਆ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਮੋਦੀ ਸਰਕਾਰ ਦੇ ਪੁਤਲੇ ਸਾੜੇ ਜਾਣੇ ਹਨ। ਸੋ ਆਪਣੇ ਪਿੰਡ ਵੀ ਤਕਰੀਬਨ 10:30 ਵਜੇ ਸੁਦਰ ਘਰਾਟ ਵਾਲੇ ਅੱਡੇ ਕੋਲ ਜਿਹੜਾ ਪਾਰਕ ਆ, ਉੱਥੇ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾਊਗਾ। ਸੋ ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਵੀਰ ਭਰਾ ਤੇ ਮਾਈਆਂ ਨੇ ਪਹੁੰਚਣਾ। ਸਿਰਫ 10-15 ਕੁ ਮਿੰਟਾਂ ਦਾ ਪ੍ਰੋਗਰਾਮ ਆ। ਤਕਰੀਬਨ 10:30 ਵਜੇ ਵੱਧ ਤੋਂ ਵੱਧ ਕਿਸਾਨ ਵੀਰ, ਨੌਜਵਾਨ ਮੁੰਡੇ ਅਤੇ ਮਾਈਆਂ ਵੱਧ ਤੋਂ ਵੱਧ ਉੱਥੇ ਪਹੁੰਚਣ। ਮੋਦੀ ਸਾਹਿਬ ਦਾ ਪੁਤਲਾ ਫੂਕਿਆ ਜਾਊਗਾ 10:30 ਵਜੇ। ਸੋ ਬੇਨਤੀ ਮਨਜ਼ੂਰ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਯਾਰ, ਤੇ ਇਹਦਾ ਲੱਤਾਂ ਆ ਗਈਆਂ।
ਕੋਈ ਗੱਲ ਨਹੀਂ, ਫਿਰ ਕਰ ਲਾਂਗੇ।
ਉੱਥੇ ਪਈ ਆ, ਚੱਕ
ਲੈ। ਉਹੀ ਬਹੁਤ ਆ, ਉਹ ਪਈ ਹੈ। ਉਹੀ ਬੰਦੇ ਬਸਾ।
ਨਹੀਂ ਖੜੀ, ਲੱਤਾਂ ਤਾਂ ਮੰਨ ਲਈ ਗੱਲ।
ਪਰ ਯਾਰ, ਰੱਸੀ ਸੇਬੇ ਨਾਲ ਬੰਨਾਂਗੇ।
ਉਹ ਹਰੀ ਰਾਮੇ ਲੈ ਆਇਆ।
ਕੱਪੜਾ ਹੀ ਬਹੁਤ ਵੱਡਾ।
ਲੈ ਕਰਮਜੀਤ, ਹੋਰ ਵੱਡਾ। ਹੋ ਗਈ ਸਿੱਧੀ ਹੁਣ। ਬਾਈ, ਇੱਕ ਮੂੰਹ ਬਣਾਉਣ ਵਾਸਤੇ ਉੱਪਰ ਲੈ। ਆ ਫੜ, ਇਹ ਤੋਂ ਹੋਰ।
ਕਣਕ ਦਾ ਤਾਂ ਮਾਰ ਲੱਗ ਰਹੇ ਨੇ, ਖਬਰ ਆ ਗਈ। ਕਣਕ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ।
3800 ਰੁਪਏ ਹੋ ਗਿਆ।
ਹੈਂ? ਹਾਂ, ਪੁਰਾਣੀ ਦਾ।
ਅੱਛਾ, ਜਿਹੜੀਆਂ ਫਰੀ ਨਹੀਂ ਪਾਉਂਦੇ ਤੇ ਇਹਨਾਂ ਨੂੰ ਉਹ ਵੀ ਬੰਦ।
ਜਮੇ ਲੱਤਾਂ ਦੇ ਮਗਰ ਤੱਕ ਲੈ ਜਾਏ। ਇੱਕ ਤੇ, ਇੱਕ ਤੇ, ਪਹਿਲਾਂ ਇੱਕ ਤੇ ਰੱਖੋ, ਇੱਕ ਤੇ ਪਹਿਲਾਂ।
ਕਰ ਲਈ ਉਹਨਾਂ ਲੱਤਾਂ ਤੋਂ, ਉਹਨਾਂ ਨੂੰ ਅੱਡ, ਲੱਤਾਂ ਤੇ ਅੱਡ ਲਪੇਟ। ਇੱਥੇ ਤੱਕ ਪਾੜ ਦੋ, ਇੱਥੋਂ ਪਾੜ ਦੋ।
ਲੈ ਫੜ।
ਇੱਥੋਂ ਪਾੜ ਲਾ। ਲੱਤਾਂ ਅੱਡ ਬਣਾ ਲਾਂਗੇ।
ਇੱਧਰ ਲੱਤਾਂ ਦੇ ਅੱਡ। ਖੜ ਜਾ ਬਈ, ਇਹ ਬੰਨੇ ਹੋਣਾ ਜੇ। ਖੜ ਜਾ ਬਈ, ਬੰਨੇ ਹੋਣਾ ਜੇ, 1 ਮਿੰਟ। ਪਹਿਲਾਂ ਲੱਤਾਂ ਦੇ ਬੰਨੋ। ਫੋਟੋ ਦੇਖੀ ਆਪਾਂ ਨੂੰ ਸਾਰੀ।
ਉੱਤੇ ਬੰਨੀ ਫਿਰ ਕਰਮਜੀਤ ਜਮੀ ਜੇ।
ਉਧਰ ਬੰਨ੍ਹ ਦੇ, ਉਧਰ ਬੰਨ੍ਹ ਦੇ।
ਬਾਈ, ਇੱਕੇ ਵਾਧੂ ਉੱਪਰ ਉੱਪਰ। ਹਾਏ।
ਦਰਦ ਚੱਕ ਲਾ। ਚੱਕ ਇਹਨੂੰ ਤਾਂ।
ਬਾਹਲਾ ਨਾ ਕਸੇ ਆਹ।
ਗਰਦਨ
ਤੇ ਗਰਦਨ ਮੁੱਚ ਜਾਵੇਗਾ, ਦੇਖੋ।
ਕੁਛ ਨਹੀਂ ਕਹਿੰਦਾ।
ਓਏ, ਇੱਕੋ ਨੂੰ ਨਹੀਂ ਬੰਨ੍ਹਦੇ, ਹੱਥ ਲਾਉਂਦੀ ਓਏ।
ਵਾਧੂ।
ਓ ਨਹੀਂ।
ਆਹੋ।
ਉਰੇ ਉਰੇ ਕਰੋ, ਮੈਂ ਸਵਾਰ ਕੇ ਖੜਾ।
ਓਏ ਇੱਧਰ ਕਰੋ।
ਲੱਗਣਗੇ।
ਉਹਦਾ ਜਦੋਂ ਇਕੱਠ ਹੋ ਗਿਆ ਉਦੋਂ ਬੁਲਾਵਾਂਗੇ।
ਚੱਲ ਫਿਰ ਕੋਈ ਨਾ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਮੋਦੀ ਸਰਕਾਰ ਕਿਸਾਨਾਂ ਦੇ ਉੱਤੇ ਪੂਰਾ ਜ਼ੁਲਮ ਕਰ ਰਹੀ ਹੈ। ਇਸ ਵਕਤ ਡੱਲੇਵਾਲ ਸਾਹਿਬ ਨੂੰ ਅੱਜ 46ਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਪਰ ਸਰਕਾਰ ਅਜੇ ਤੱਕ ਵੀ ਗੱਲ ਕਰਨ ਨੂੰ ਤਿਆਰ ਨਹੀਂ। ਸੋ ਅੱਜ ਦੋਨੇ ਫੋਰਮਾਂ ਵੱਲੋਂ ਪਿੰਡ ਪਿੰਡ ਦੇ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਸੋ ਅੱਜ ਸਾਡੇ ਪਿੰਡ ਦੇ ਵਿੱਚ ਸਾਰੇ ਭੈਣ ਭਰਾ ਇਕੱਠੇ ਹੋ ਕੇ ਤੁਹਾਡੇ ਸਾਹਮਣੇ ਉਸ ਮੋਦੀ ਸਰਕਾਰ ਦੀ ਮੱਲ ਇੱਟ ਨਾਲ ਇੱਟ ਵਜਾਉਣ ਜਾਵਾਂਗੇ। ਅਸੀਂ ਅਖੀਰ ਤੱਕ ਲੜਾਂਗੇ ਜਦੋਂ ਤੱਕ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਹੁਣ ਅਸੀਂ ਪੁਤਲੇ ਨੂੰ ਅੱਗ ਲਾਉਣ ਜਾ ਰਹੇ ਹਾਂ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਇਨਕਲਾਬ ਜਿੰਦਾਬਾਦ।
ਡੱਲੇ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਨ੍ਹਾਂ ਨੂੰ ਪਤਾ ਹੈ।
ਲਾ ਦੇ ਜਿੱਥੋਂ ਮਰਜੀ।
ਥੱਲੇ ਲਾ ਟਿਕਾਈ। ਆ ਬੋਤਲ ਪਰੋ ਚੱਕ ਲਾ ਪ੍ਰਧਾਨ।
ਮੋਦੀ ਮਰ ਗਿਆ, ਹਾਏ ਹਾਏ ਕਰਦੇ ਹੋ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਾਲਮ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਹਾਏ ਹਾਏ ਹਾਏ।
ਕਿਸਾਨਾਂ ਦੀ ਕਾਤਲ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਮਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਅਡਾਨੀ ਅੰਬਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਏਕਤਾ ਜਿੰਦਾਬਾਦ, ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਡਿੱਗਦੇ ਡਿੱਗਦੇ ਹੁੰਦਾ।
ਸਰਕਾਰ ਮੁਰਦਾਬਾਦ,
ਉਹ ਪਾਂਜਾ ਖਿੰਡ ਕੇ ਮਾਰੀ।
ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਮੋਦੀ ਮਰ ਗਏ, ਹਾਏ ਹਾਏ, ਮਰ ਗਏ, ਹਾਏ, ਮੋਦੀ ਮਰ ਗਏ, ਹਾਏ ਹਾਏ, ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅਸੀਂ ਨਹੀਂ ਡਰਦੇ ਮੋਦੀ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਮੋਦੀ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ।
ਸ਼ਾਬਾਸ਼, ਵਧੀਆ।
ਅੱਖ ਨੇ ਬਚਾ ਦੇ।
ਬਚਾ ਕੇ ਲਓ ਜੀ, ਧੰਨਵਾਦ। ਪਹਿਲੇ ਲੈ ਬਾਈ ਡੱਬੀ।
ਮਰ ਗਿਆ ਕਿਸਾਨਾਂ ਨੂੰ ਔਖੇ ਕਰ ਗਿਆ।
ਕਿਸਾਨਾਂ ਨੂੰ ਮੋਦੀ ਮਰਜੀ ਫਿਰ ਤਾਂ ਨਾ ਨਿਕਟ ਜੀ, ਇਹ ਤਾਂ ਮਰਿਆ ਨਹੀਂ।
ਜਾਂਦੀ ਹੈ ਅੰਦਰ।
ਜਦੋਂ ਆਏ ਮਾਰਨ
ਸੱਚ ਨਿੱਤਰੂਗਾ, ਨਿੱਤਰੂਗਾ ਸੱਚ।
ਚੱਲ ਆ ਲੱਗ।
ਇਹ ਤਾਂ ਔਰੰਗਜ਼ੇਬ ਤੋਂ ਟੱਪ ਕੇ ਇਹ ਟੱਪ ਕਾਹਨੂੰ ਗਿਆ, ਵੱਡੇ ਵੱਡੇ ਨਹੀਂ ਰਹੇ।
ਮੈਂ ਕਹਿੰਦਾ ਡੱਕੇ ਦੇ ਮੈਂ ਧਰ ਦੋ ਟੱਕੇ।
ਉਹ ਕਹਿੰਦਾ ਅੱਡ ਫੇਕਾਂਗੇ।
ਕਰ ਲੋ ਦਾ ਕਿੱਲੇ।
ਮੋਦੀ ਛੇਕ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੋਦੀ ਦੇ ਫੁੱਲ ਜਿਹੜੇ ਨੇ ਕੱਲ੍ਹ ਨੂੰ ਠੀਕ 8 ਵਜੇ ਚੁਗੇ ਜਾਣਗੇ। ਸਾਰੇ ਪਹਿਲੀ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੋ। ਚੁੱਕ ਕੇ ਗੰਦੇ ਨਾਲੇ ਚ ਪਾਏ ਜਾਣਗੇ।
ਤੇਰੀ ਲਾਦੀ ਕਹਾਣੀ।
ਮੈਂ ਤਾਂ ਦੋ ਚੱਕ ਲਏ, ਦੋ ਫੁੱਲ ਲੈ ਗਿਆ ਮੈਂ ਤਾਂ।
ਨਾਲਾ ਇੱਧਰ ਆ, ਨਾਲਾ ਦਿਖਾ ਦਿਓ ਕਿਤੇ ਉਧਰੇ ਵਗ ਜੀ।
ਆ ਕਹਿੰਦੇ ਆ ਨਾਲੇ ਫੁੱਲ ਪਾਏ ਜਾਣੇ ਭਾਈ।
ਮੈਂ ਤਾਂ ਅੱਡੇ ਪਾ
ਆ ਨਾਲੇ ਫੁੱਲ ਪਾਏ ਜਾਣੇ ਆ ਭਾਈ, ਆ ਨਾਲੇ ਫੁੱਲ ਪਾਏ ਜਾਣੇ ਕੱਲ੍ਹ ਨੂੰ।
ਆ ਚੱਕੋ।
ਠੀਕ ਹੈ।
ਠੀਕ ਹੈ ਜੀ।
ਉਹ ਜਾਂਦਾ ਮੋਦੀ ਰੁੜਿਆ।
ਇਹ ਬੰਦਾ ਬਾਹਰ ਤੇਰੇ ਨੂੰ ਆ ਪਾਰੀ।